ਰਿਆਨ ਇੰਟਰਨੈਸ਼ਨਲ ਸਕੂਲ ਵਿੱਦਿਆ ਦੇ ਖੇਤਰ ਵਿੱਚ ਬੱਚਿਆਂ ਲਈ ਚਾਨਣ ਮਨਾਰਾ ਬਣਿਆ ਹੋਇਆ ਹੈ। ਸਕੂਲ ਦੇ ਬੱਚਿਆਂ ਨੇ ਕਿਹਾ ਕਿ ਸਕੂਲ ਦੇ ਵਿੱਚ ਉੱਚ ਤਾਲੀਮ ਹਾਸਲ ਤਜਰਬੇਕਾਰ ਅਧਿਆਪਕਾਂ ਵੱਲੋਂ ਬੱਚਿਆਂ ਨੂੰ ਦੋਸਤਾਨਾ ਢੰਗ ਨਾਲ ਪੜ੍ਹਾਇਆ ਜਾਂਦਾ ਹੈ, ਜਿਸ ਨਾਲ ਬੱਚੇ ਜਗਜੀਤ ਸਿੱਖਿਆ ਤੇ ਹੁੰਦੇ ਹਨ। ਬੱਚਿਆਂ ਨੇ ਕਿਹਾ ਕਿ ਸਕੂਲ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਪਹਿਲਾ ਸਥਾਨ ਹਾਸਲ ਕਰ ਚੁੱਕਿਆ ਹੈ ਤੇ ਸਕੂਲ ਦੇ ਵਿੱਚ ਬੱਚਿਆਂ ਨੂੰ ਖੇਡਾਂ ਦੇ ਨਾਲ-ਨਾਲ ਹੋਰ ਵੀ ਕਈ ਐਕਟੀਵਿਟੀਜ਼ ਕਰਵਾਈਆਂ ਜਾਂਦੀਆਂ ਹਨ, ਜਿਸ ਨਾਲ ਬੱਚੇ ਨੈਸ਼ਨਲ ਤੇ ਇੰਟਰਨੈਸ਼ਨਲ ਲੈਵਲ ਤੇ ਆਪਣੀ ਪ੍ਰਤਿਭਾ ਵਿਖਾਉਂਦੇ ਹਨ, ਆਪਣੇ ਤੇ ਆਪਣੇ ਸਕੂਲ ਦਾ ਨਾਮ ਵੀ ਰੌਸ਼ਨ ਕਰਦੇ ਨੇ। ਸਕੂਲ ਦੇ ਪ੍ਰਿੰਸੀਪਲ ਸ਼੍ਰੀਮਤੀ ਕੰਚਨ ਮਲਹੋਤਰਾ ਨੇ ਦੀਵਾਲੀ, ਬੰਦੀ ਛੋੜ ਦਿਵਸ ਅਤੇ ਵਿਸ਼ਵਕਰਮਾ ਦਿਵਸ ਤੇ ਸਮੂਹ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਿਆਂ ਹੋਇਆਂ ਹਰ ਪਾਸੇ ਹਰ ਘਰ ਖੁਸ਼ੀਆਂ ਖੇੜੇ, ਤਰੱਕੀ ਤੇ ਖੁਸ਼ਹਾਲੀ ਲਈ ਕਾਮਨਾ ਕੀਤੀ।
Is everyone doing that? I can't see the kids do.
Good morning, everyone. My name is Mehakdeep of grade plus 2, and we are the student of Ryan International School, Amritsar. Our school is known for the academic as well as the co-curricular activities. In our school, we conduct various activities, like we are having the BBN, YD courses, InMoon, and many other activities. We are also known for the community services all over the Punjab, as well as we rank number 1 in Amritsar and number 1 in Punjab for community services that was represented by Education Today.
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਮਨਵੀਰ ਸਿੰਘ ਸੰਧਾਵਾਲੀਆ ਹੈਗਾ ਹੈ। ਮੈਂ 12ਵੀਂ ਕਲਾਸ ਵਿੱਚ ਪੜ੍ਹਦਾ ਵਾਂ ਰਾਇਨ ਇੰਟਰਨੈਸ਼ਨਲ ਸਕੂਲ ਅੰਮ੍ਰਿਤਸਰ ਵਿੱਚ। ਸਾਡੇ ਸਕੂਲ ਵਿੱਚ ਐਕੈਡੈਮਿਕਸ ਉੱਤੇ ਬਹੁਤ ਫੋਕਸ ਕੀਤਾ ਜਾਂਦਾ ਹੈਗਾ, ਜਿਹਦੇ ਵਿੱਚ ਸਾਡੇ ਵੀਕਲੀ ਟੈਸਟ ਵੀ ਹੁੰਦੇ ਆ। ਉਹ ਤੋਂ ਸਿਵਾਏ ਸਾਡੇ ਸਕੂਲ ਵਿੱਚ ਕੋ ਕਰਿਕੂਲਰ ਨੂੰ ਪ੍ਰਾਇਓਰਟੀ ਦਿੱਤੀ ਜਾਂਦੀ ਹੈ, ਜਿਹਦੇ ਵਿੱਚ ਡਿਬੇਟ ਕੰਪੀਟੀਸ਼ਨ ਹੁੰਦੇ ਨੇ, ਰਿਪੋਰਟਿੰਗ ਦੀ ਐਂਕਰਿੰਗ ਲਈ ਵੱਖ ਸਾਡੇ ਕੋਰਸਿਸ ਹੁੰਦੇ ਨੇ, ਜਿਵੇਂ BBN ਹੈਗੇ ਆ, ਯੰਗ ਡਾਇਰੈਕਟਰ ਹੈਗਾ ਵਾ। ਉਹ ਤੋਂ ਸਿਵਾਏ ਸਾਡੇ ਸਕੂਲੇ ਸਟੂਡੈਂਟਸ ਉਹਨਾਂ ਦੀ ਲੀਡਰਸ਼ਿਪ ਬਾਰੇ ਅਤੇ ਉਹਨਾਂ ਦੇ ਆਪਣਾ ਗੋਲ ਬਾਰੇ ਫੋਕਸ, ਉਹਨਾਂ ਨੂੰ ਗੋਲ ਬਾਰੇ ਦੱਸਣ ਲਈ ਸਟੂਡੈਂਟ ਕਾਊਂਸਲ ਵੀ ਹੁੰਦਾ ਹੈ ਅਤੇ ਆਪਣਾ ਕਮਿਊਨਿਟੀ ਸਰਵਿਸ ਉੱਤੇ ਸਾਡਾ ਸਕੂਲ ਬਹੁਤ ਫੋਕਸ ਕਰਦਾ ਹੈ, ਜਿਹਦੇ ਵਿੱਚ ਨੰਬਰ 1 ਅੰਮ੍ਰਿਤਸਰ ਅਤੇ ਨੰਬਰ 1 ਪੰਜਾਬ ਵਿੱਚ ਵੀ ਹੈਗਾ ਵਾ ਸਾਡਾ ਸਕੂਲ ਕਮਿਊਨਿਟੀ ਸਰਵਿਸ ਵਿੱਚ। ਇਹ ਅਵਾਰਡ ਸਾਨੂੰ ਐਜੂਕੇਸ਼ਨ ਟੁਡੇ ਵਾਲਿਆਂ ਦਿੱਤਾ ਸੀ। ਇਹ ਸਭ ਸਾਡੇ chairman sir, managing director madam ਅਤੇ ਪ੍ਰਿੰਸੀਪਲ ਮੈਮ ਦੀ ਮਿਹਰਬਾਨੀ ਨਾਲ ਹੈਗਾ ਹੈ।
मेरा नाम वंशिका भट्टी है और मैं स्पीकर हूँ अपने स्कूल काउंसिल की, सीनियर स्कूल काउंसिल की। और मैं यहाँ पे अपने स्कूल के बारे में कुछ बताना चाहती हूँ, जैसे कि हमारा स्कूल पढ़ाई के साथ साथ दूसरी को करिकुलर एक्टिविटीज़ के बारे में भी आगे लेकर जाता है। चेयरमैन सर और हमारे मैनेजिंग डायरेक्टर मैम ने हमें ये प्लेटफॉर्म दिया है, जहाँ पे हम इंटर स्कूल MUNs करते हैं, BBN courses, media courses, YD जैसे हमारे कोर्सेज होते हैं, जिससे हमें आगे जाके अपने फ्यूचर में काफ़ी help, it's very helpful in our future by doing these courses. Thank you.
ਮੈਂ ਕੰਚਨ ਮਲਹੋਤਰਾ, ਪ੍ਰਿੰਸੀਪਲ, ਰਾਇਨ ਇੰਟਰਨੈਸ਼ਨਲ ਸਕੂਲ ਅੰਮ੍ਰਿਤਸਰ, ਸਾਰੇ ਸ਼ਹਿਰ ਵਾਸੀਆਂ ਨੂੰ ਤੇ ਭਾਰਤ ਵਾਸੀਆਂ ਨੂੰ ਦੀਵਾਲੀ ਦੀ, ਬੰਦੀ ਛੋੜ ਦਿਵਸ ਦੀ ਤੇ ਵਿਸ਼ਵਕਰਮਾ ਦਿਵਸ ਦੀਆਂ ਬਹੁਤ-ਬਹੁਤ ਵਧਾਈਆਂ ਦਿੰਦੀ ਹਾਂ। ਪਰਮਾਤਮਾ ਕਰੇ ਦੀਵਾਲੀ ਦਾ ਦਿਨ ਸਾਰਿਆਂ ਦੇ ਘਰਾਂ ਵਿੱਚ ਖੁਸ਼ੀਆਂ ਅਤੇ ਰੋਸ਼ਨੀ ਦਾ ਪ੍ਰਕਾਸ਼ ਲੈ ਕੇ ਆਵੇ।
ਬੰਦੀ ਛੋੜ ਦਿਵਸ ਸਭ ਨੂੰ ਸੱਚਾਈ ਦੇ ਪ੍ਰਤੀਕ ਬਾਰੇ ਦੱਸੇ ਤੇ ਵਿਸ਼ਵਕਰਮਾ ਡੇ ਤੇ ਸਭ ਹਰ ਬੰਦੇ ਦੀ ਮਿਹਨਤ ਦਾ ਉਸ ਨੂੰ ਫਲ ਮਿਲੇ। ਜਿਵੇਂ ਕਿ ਕਹਿੰਦੇ ਹਨ ਕਿ ਅੰਮ੍ਰਿਤਸਰ ਦੀ ਦੀਵਾਲੀ ਬਹੁਤ ਮਸ਼ਹੂਰ ਹੈ। ਲੋਕ ਦੂਰੋਂ ਦੂਰੋਂ ਅੰਮ੍ਰਿਤਸਰ ਦਰਬਾਰ ਸਾਹਿਬ, ਗੋਲਡਨ ਟੈਂਪਲ ਆਉਂਦੇ ਹਨ ਅੰਮ੍ਰਿਤਸਰ ਦੀ ਦੀਵਾਲੀ ਦੇਖਣ। ਦਾਲ ਰੋਟੀ ਘਰ ਦੀ, ਦੀਵਾਲੀ ਅੰਮ੍ਰਿਤਸਰ ਦੀ। ਰਾਇਨ ਗਰੁੱਪ ਆਫ ਇੰਸਟੀਟਿਊਸ਼ਨ ਦੇ ਚੇਅਰਮੈਨ ਡਾਕਟਰ AF Pinto ਤੇ ਮੈਨੇਜਿੰਗ ਡਾਇਰੈਕਟਰ ਮੈਡਮ ਗ੍ਰੇਸ ਪਿੰਟੋ ਵੱਲੋਂ ਸਾਰੇ ਅੰਮ੍ਰਿਤਸਰ ਵਾਸੀਆਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ ਤੇ ਭਾਰਤ ਵਾਸੀਆਂ ਨੂੰ ਦੀਵਾਲੀ ਦੀਆਂ, ਬੰਦੀ ਛੋੜ ਦਿਵਸ ਦੀਆਂ ਤੇ ਵਿਸ਼ਵਕਰਮਾ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ। ਧੰਨਵਾਦ।